ਦੇਖੋ ਸ਼ੁਕਰਾਨਾ ਹਰ ਪਲ ਹਰ ਵਕਤ ਕਰਨਾ ਚਾਹੀਦਾ ਗੁਰੂ ਦੀ ਮਿਹਰ ਦਾ ਪੀਪਲ ਟੂ ਪੀਪਲ ਕੰਟੈਕਟ ਦਾ ਸਮ੍ਰiddhi ਦਾ ਔਰ ਅਸੰਖਿਆ ਸੰਭਾਵਨਾਵਾਂ ਜਿਹੜੀਆਂ ਇਹ ਲਾਂਘਾ ਲੈ ਕੇ ਆਇਆ ਮੈਂ ਅਜੇ ਵੀ ਇਸ ਲਾਂਘੇ ਦੀ ਜਿਹੜੀ ਪੋਟੈਂਸ਼ੀਅਲ ਹੈ ਨਾ ਉਹਨੂੰ ਅਨਲੌਕਡ ਦੇਖਦਾ ਇਹਨੂੰ ਜੇ ਨਾ ਅਸੀਂ ਅਨਲੋਕ ਕਰ ਲਾਂਗੇ ਇਹ ਉਹਨਾਂ ਮਾਨਵਤਾ ਦਾ ਭਲਕ ਪੌਣੀ ਸਦੀ ਪਹਿਲਾਂ ਅਸਾਂ ਸਰਹੱਦਾਂ ਉੱਤੇ ਕੱਢ ਲਈਆਂ ਕੰਧਾਂ ਤੇ ਜੇ ਕੱਢ ਲਈਆਂ ਕੰਧਾਂ ਇਹਨੂੰ ਸਰਾਵਾਂ ਜਾਂ ਮੈਂ ਨਿੰਦਾ ਜੇ ਕੱਢ ਲਈਆਂ ਕੰਧਾਂ ਇਹਨੂੰ ਸਰਾਵਾਂ ਜਾਂ ਮੈਂ ਨਿੰਦਾ ਪਰ ਯਾਰੋ ਇੱਕ ਗੱਲ ਅੱਖ ਨਹੀਂ ਮੈਂ ਖਾਸ ਜਾਣਾ ਕੰਦਾ ਹੋਣ ਕੰਦਾ ਹੋਣ ਉੱਤੇ ਮੂਰਤਾਂ ਪਿਆਰੀਆਂ ਵੀ ਹੋਣ ਕੰਦਾ ਹੋਣ ਉੱਤੇ ਮੂਰਤਾਂ ਪਿਆਰੀਆਂ ਵੀ ਹੋਣ ਕੰਦਾ ਅੰਨੀਆਂ ਨਾ ਹੋਣ ਬੂਹੇ ਬਾਰੀਆਂ ਵੀ ਕੰਦਾ ਅੰਨੀਆਂ ਨਾ ਹੋਣ ਬੂਹੇ ਬਾਰੀਆਂ ਵੀ ਹੋਣ ਤੇ ਬੂਹੇ ਬਾਰੀਆਂ ਚ ਉਹੇ ਬਾਰੀਆਂ ਚ ਲੰਗ ਆਵੇ ਦੋਸਤੀ ਤੇ ਪਿਆਰ ਉਹੇ ਬਾਰੀਆਂ ਚੋਂ ਲੰਗ ਆਵੇ ਦੋਸਤੀ ਤੇ ਪਿਆਰ ਉਹ ਸਾਡਾ ਮੇਲਜੋਲ ਰਵੇ ਸਾਡਾ ਮੇਲਜੋਲ ਰਵੇ ਯਾਰੋ ਵਦੇ ਫਣਜੂ ਪਪਾ ਵਦੇ ਫਣਜੂ ਪਪਾ ਇਸ ਸਨੇਹਾਂ ਤੋਂ ਇਹ ਉਸ ਪਾਰਸ ਦਾ ਜਿਹਨੂੰ ਛੁੰਦਾ ਨਾ ਉਹਦੇ ਚ ਗੌਰਵ ਦਾ ਸੰਚਾਰ ਕਰਦਾ ਸਿੱਧੂ ਤੇ ਕੀ ਔਕਾਤ ਤੇ ਰੱਖ ਦੇਣ ਉਸ ਘਰ ਦਾ ਨੌਕਰ ਚਾਹ ਕਰਾਏ ਕੂਕ ਕਰੇ ਸਿਦਫਾਦਾਰੀ ਫੇਰ ਫੇਰ ਗੱਲ ਪੂਰੀ ਕਰ ਲੈ ਮੈਂ ਗੱਲ ਸਮੁੰਦਰ ਦੀ ਕਰਦਾ ਇਹਨੂੰ ਤੋਬੇ ਤੇ ਨਾ ਚੱਕੀ ਉਹ ਤੇ ਇਹ ਦੋ ਮੁਲਕਾਂ ਦੀ ਗੱਲ ਨਹੀਂ ਇਹ ਕੁੱਲ ਜਹਾਨ ਦੀ ਗੱਲ ਕਰਦਾ ਇਹ ਗੱਲ ਸਿਰਫ ਲੰਘੇ ਦੀ ਨਹੀਂ ਇਹ ਗੱਲ ਸਿਰਫ ਹਿੰਦੁਸਤਾਨ ਤੇ ਪਾਕਿਸਤਾਨ ਦੀ ਨਹੀਂ ਇਹ ਗੱਲ ਤੇ ਕੁੱਲ ਜਹਾਨ ਦੀ ਹੈ ਇਹ ਉਹ ਮੁਕੱਦਸ ਜਗ੍ਹਾ ਹੈ ਜਿਨੇ ਅੰਮ੍ਰitsar ਨੂੰ ਏਸ਼ੀਆ ਦੀ ਸਭ ਤੋਂ ਵੱਡੀ ਮੰਡੀ ਬਣਾ ਕੇ ਰੱਖਿਆ ਸ਼ਤਾਬ ਦੀਆਂ ਸ਼ਤਾਬ ਦੀਆਂ ਕਿਉਂ ਕਿਉਂਕਿ ਅਸੀਂ ਸਿਲਕਨ ਰੂਟ ਤੋਂ ਜਾਂਦੇ ਸੀ ਔਰ ਅਖੀਰ ਤੱਕ ਉਜ਼ਬੇਕਿਸਤਾਨ ਕਜ਼ਾਕਿਸਤਾਨ ਰਸ਼ੀਆ ਯੁਰਪ ਸਾਰੀਆਂ ਥਾਵਾਂ ਤੇ ਵਪਾਰ ਚੱਲੂ ਸੀ ਹੁਸ਼ਿਆਰਪੁਰੀਏ ਚਿੱਤੇ ਕੁਰਤੇ ਪਜਾਮੇ ਪਾ ਕੇ ਬਲਕ ਬੁਖਾਰੇ ਉੱਥੇ ਘਰ ਵਾਲੀਆਂ ਵੀ ਹੁੰਦੀਆਂ ਉਹਨਾਂ ਦੀ ਠੀਕ ਹੈ ਕਿ ਨਹੀਂ ਉਹ ਜਿਹੜਾ ਸ਼ਬਦ ਜਿਹੜਾ ਸੁਖ ਛੱਜੂ ਦੇ ਚਾਰੇ ਨਾਲ ਬਲਕ ਨਾਲ ਬੁਖਾਰੇ ਉੱਥੋਂ ਹੀ ਪਿਆ ਹੈ ਸਮਝਿਆ ਨਹੀਂ ਇੱਥੋਂ ਜਾਂਦੇ ਖੜਾਕ ਦੇਣੇ ਸਲਾਮੀਆਂ ਕਾਲਜ ਖਾਕੀ ਖੇਡ ਕੇ ਸ਼ਾਮ ਨੂੰ ਵਾਪਸ ਸਮਝਾਉਤਾ ਐਕਸਪ੍ਰੈਸ ਚੱਲਦੀ ਸੀ ਛੂੰਕਦੀ ਜਾਂਦੀ ਹੁੰਦੀ ਦਿਲਾਂ ਨੂੰ ਜੋੜਦੀ ਜਾਂਦੀ ਹੁੰਦੀ ਜੋੜਨ ਵਾਲੇ ਨੂੰ ਮਾਣ ਤੋੜਨ ਵਾਲੇ ਨੂੰ ਮਾਣ ਕੋਈ ਸਿਕਿਉਰਿਟੀ ਦਾ ਮਾਮਲਾ ਭਾਈ شناخت ਹੋਈ ਹੋਈ ਹੈ ਪਾਸਪੋਰਟ ਵਾਲਿਆਂ ਦੀ ਐਸਐਸਪੀ شناخت ਕਰਦਾ ਹੈ ਠੀਕ ਹੈ ਕਿ ਨਹੀਂ ਸਵਾਲ ਇਹ ਹੈ ਕਿ ਬਾਬੇ ਦਾ ਸਨੇਹਾ ਜੋੜਨ ਦਾ ਸਨੇਹਾ ਤੇ ਅਮਨ ਅਮਾਨ ਦਾ ਸਨੇਹਾ ਪਿਆਰ ਮੁਹੱਬਤ ਦਾ ਸਨੇਹਾ ਆਪਸੀ ਭਾਈਚਾਰੇ ਦਾ ਸਨੇਹਾ ਪੀਸ ਬਿਗੇਟਸ ਪ੍ਰੋਸਪਰਿਟੀ ਜਿੱਥੇ ਅਮਨ ਮਾਨ ਹੋਊ ਉੱਥੇ ਬਿਜ਼ਨਸ ਹੋਊ ਵਪਾਰ ਹੋਊ ਉੱਥੇ ਛੋਟਾ ਵਪਾਰੀ ਪੰਪੂ ਉੱਥੇ ਇਕਨੋਮਿਕ ਫਾਇਦੇ ਦੇ ਨਾਲ ਆਪਸੀ ਸਾਂਝ ਪੰਪੂ ਇਹ ਪੀਪਲ ਟੂ ਪੀਪਲ ਕੰਟੈਕਟ ਜਿਹੜਾ ਇਸ ਲੰਘ ਇਹ ਪ੍ਰਮਾਣ ਹੈ ਕਿ ਜ਼ਬਾਨਾਂ ਇੱਕ ਨੇ ਖਾਣ ਪਾਣ ਇੱਕ ਹੈ ਜ਼ਬਾਨਾਂ ਇੱਕ ਨੇ ਖਾਣ ਪਾਣ ਇੱਕ ਹੈ ਸਾਡੀਆਂ ਤਾਂ ਗਾਲਾਂ ਵੀ ਇੱਕ ਨੇ ਟੌ ਟੱਪੇ ਇੱਕ ਨੇ ਮਤਲਬ ਬਰਬਾਜ ਠੀਕ ਹੈ ਕਿ ਨਹੀਂ ਭਾਵਾਂ ਵੱਜੇ ਹੁਣ ਭਾਵਾਂ ਚੀਮੇ ਹੁਣ ਜਾਤਾਂ ਗੋਤਰ ਇੱਕ ਨੇ ਹੈ ਕਿ ਨਹੀਂ ਕਲਚਰ ਇੱਕ ਹੈ ਤੇ ਤੁਸੀਂ ਦੇਖੋ ਹਸਪਿਟੈਲਿਟੀ ਜਾ ਕੇ ਹੱਥਾਂ ਤੇ ਚੁੱਕਦੇ ਪਲਕਾਂ ਤੇ ਵਿਝਾਉਂਦੇ ਆ ਤੇ ਮਿੱਤਰ ਪਿਆਰੇ ਜਿਹੜਾ ਟ੍ਰੇਡ ਦਾ ਪੋਟੈਂਸ਼ੀਅਲ ਹੈ ਨਾ 37 ਬਿਲੀਅਨ ਯੂ ਐਸ ਡਾਲਰ ਹੈ 70 ਬਿਲੀਅਨ ਇਕ ਬਿਲੀਅਨ ਚ 100 ਕਰੋੜ ਆਉਂਦਾ 37 ਬਿਲੀਅਨ ਯੂ ਐਸ ਡਾਲਰ ਆ ਅਸੀਂ ਸਿਰਫ 2 ਬਿਲੀਅਨ ਯੂ ਐਸ ਡਾਲਰ ਤੱਕ ਪਹੁੰਚੇ ਹਾਂ ਸਿਰਫ 2 ਪਹਾਰਾ ਯਾਰ ਰঞ্জੀਤ ਸਿੰਘ ਦਾ ਜਦੋਂ ਰਾਜ ਹੁੰਦਾ ਨਾ ਤੇ ਅੱਜ 18 ਤੋਂ 20 ਕਰੋੜ ਵਾਦੀ ਹੁੰਦੀ 9 ਜ਼ਿਲ੍ਹੇ ਨਾਰਥ ਵੈਸਟ ਪ੍ਰੰਟੀਅਰ ਪ੍ਰੋਫੈਂਸ ਦੋਹੇ ਪੰਜਾਬ ਕਰਾਚੀ ਸਭ ਕੁਝ ਵਿੱਚ ਸਮਝਿਆ ਕਿ ਨਹੀਂ ਔਰ ਉਸ ਰਾਜ ਦੇ ਵਿੱਚ ਇੱਕ ਫਾਹਾ ਨਹੀਂ ਲੱਗਿਆ ਕਿਸੇ ਨੂੰ ਇੱਕ ਫਾਂਸੀ ਨਹੀਂ ਹੋਈ ਇਹ ਦੇਖੋ ਇਦੋਂ ਵੱਡਾ ਅਮਨਮਾਨ ਦਾ ਕੀ ਪੈਗਾਮ ਹੈ ਹਰ ਧਰਮ ਦਾ ਸਨਮਾਨ ਹਰ ਧਰਮ ਦਾ ਸਨਮਾਨ ਕਾਸ਼ੀ ਵਿਸ਼ਵਨਾਥ ਜਾ ਕੇ ਵੀ ਮਹਾਰਾਜ ਜੀ ਸوں 2.5 ਮਹੀਨੇ ਦੀ ਸੇਵਾ ਕਰਕੇ ਸੋਨਾ ਚੜਾ ਕੇ ਆਉਂਦੇ ਉਹ ਵਕਤ ਯਾਦ ਆਉਂਦੇ ਆ ਤੇ ਦੂਸਰੀ ਅਹਿਮ ਗੱਲ ਜਿਹੜੀ ਮੈਂ ਕਰਨੀ ਚਾਹੁੰਦਾ ਉਹ ਇਹਦੋਂ ਵੀ ਵੱਡੀ ਹੈ ਤੁਸੀਂ ਕਿਤੇ ਇਹ ਨਾ ਸੋਚੋ ਕਿ ਇਹ ਜਿਹੜਾ ਬਾਰਡਰ ਹੈ ਇੱਥੇ ਮੈਂ ਦੋ ਮੁਲਕਾਂ ਦੀ ਗੱਲ ਹੀ ਕਰਨ ਆਇਆ ਨਹੀਂ ਮੈਂ ਇਸ ਜਹਾਨ ਦੇ ਪੀਸ ਦੀ ਗੱਲ ਕਰਨ ਆਇਆ ਇਸ ਜਹਾਨ ਦੇ ਪੀਸ ਆਫ ਦਾ ਵਰਲਡ ਅੱਜ ਤੁਸੀਂ ਦੇਖੋ ਯੂਕਰੇਨ ਦੀ ਜੰਗ ਚੱਲ ਰਹੀ ਹੈ ਰਸ਼ੀਆ ਨਾਲ ਔਰ ਕਈ ਵਾਰ ਛੋਟੀ ਜੀ ਚਿੰਗਾਰੀ ਜੰਗਲ ਜਲਾ ਕੇ ਰੱਖ ਜੰਗਲ ਜਲਾ ਕੇ ਰੱਖ ਚੰਗਿਆਰੀਆਂ ਵੱਧੀਆਂ ਵੱਧੀਆਂ ਮਸ਼ਾਲਾਂ ਬਣ ਜਾਂਦੀਆਂ ਅੱਗ ਵੱਧਦੀ ਹੈ ਫਿਰ ਲਫਟਾਂ ਚ ਲੈ ਲੈਂਦੇ ਫਿਰ ਈਰਾਨ ਔਰ ਸਾਡੇ ਨੇਬਰ ਦੇ ਨਾਲ ਥੋੜੀ ਬੋਟੀ ਜੰਗ ਫਿਰ ਫਲਸਤੀਨ ਦੇ ਵਿੱਚ ਛੋਟੇ ਛੋਟੇ ਬੱਚੇ ਮਜ਼ਲੂਮ ਔਰਤਾਂ ਉਹਨਾਂ ਦੀ ਜਦੋਂ ਮੌਤ ਦੇਖਦਾ ਛੋਟੇ ਛੋਟੇ ਬੱਚੇ ਮੈਂ ਸੋਚਦਾ ਕਿ ਕੱਲ ਦਾ ਜੰਮਿਆ ਜਵਾਕ ਇਹਦਾ ਕੀ ਕਸੂਰ ਹੈ ਪਾ ਕੀ ਜੰਗ ਕੋਈ ਹੱਲ ਹੈ ਕੀ ਹੱਲ ਕੱਢ ਲਿਆ ਸੀ ਦੱਸੋ ਹੱਲ ਟੇਬਲ ਤੇ ਹੀ ਨਿਕਲਣਗੇ ਹੱਲ ਪਿਆਰ ਮੁਹੱਬਤ ਨਾਲ ਇੱਕ ਕਦਮ ਅੱਗੇ ਵਧ ਕੇ ਇੱਕ ਕਦਮ ਪਿੱਛੇ ਹੋ ਕੇ ਨਿਕਲਣਗੇ ਇਸ ਕਰਕੇ ਮੈਂ ਚਾਹਨਾ ਮੇਰੀ ਇੱਕ ਖੁਆਇਸ਼ ਹੈ ਮੇਰੀ ਇਹ ਤਮੰਨਾ ਹੈ ਕਿ ਯੂਨੋ ਯੂਨਾਈਟਿਡ ਨੇਸ਼ਨਸ ਆਰਗੇਨਾਈਜੇਸ਼ਨ ਉਹ ਤਕੜੀ ਹੋਵੇ ਉਹ ਸਾਰਿਆਂ ਤੋਂ ਵੱਡੀ ਸਰਕਾਰ ਅਸੀਂ ਕਹਿੰਦੇ ਸਰਕਾਰ ਸਕੇਟਾਂ ਦੀ ਉੱਤੇ ਲੋਕ ਸਭਾ ਦੇ ਵਿੱਚ ਐਮਪੀਆ ਦੀ ਉਹ ਦੁਨੀਆ ਦੀ ਸਭ ਤੋਂ ਵੱਡੀ ਸਰਕਾਰ ਯੂਨ ਐ ਯੂਨ ਯੂਨਾਈਟਿਡ ਨੇਸ਼ਨਸ ਉਹਨੂੰ ਆਪ ਪਾਵਰ ਕਰਕੇ ਅੱਜ ਜ਼ਰੂਰਤ ਹੈ ਇੰਟਰਵਿਨ ਕਰਨ ਦੀ ਫॉर ਵਰਲਡ ਪੀਸ ਇਹੀ ਬਾਬੇ ਨਾਨਕ ਦਾ ਸੀ ਜਗਤਗੁਰੂ ਬਾਬਾ ਨਾਨਕ ਅਮਨ ਮਾਨ ਕਿਉਂਕਿ ਅਮਨ ਮਾਨ ਜਿੱਥੇ ਹੋਏਗਾ ਜਿੱਥੇ ਜ਼ਿੰਦਗੀ ਦਾ ਮੁੱਲ ਹੋਏਗਾ ਜਦੋਂ ਮੈਂ ਪੇਲਸਟਾਈਨ ਨੂੰ ਦੇਖਦਾ ਜੇ ਤੂੰ ਮੈਂ ਆ ਬੰਬ ਦੇਖਦਾ ਹਾਂ ਅੱਜ ਕੱਲ ਤੇ ਜੰਗਾ ਬਾਰਡਰਾਂ ਦੀਆਂ ਥੋੜਾ ਨ ਰਹਿ ਗਈਆਂ ਕਿੱਥੇ ਬੈਠੇ ਆ ਬਟਨ ਦੱਬਿਆ ਕਿੱਥੇ ਕੀ ਕਿਧਰੋਂ ਗਈ ਕਿਧਰ ਨ ਕੀ ਹੋ ਗਿਆ ਸਮਝ ਨਹੀਂ ਇਸ ਕਰਕੇ ਇਹ ਸਾਰੀਆਂ ਮੰਗਾ ਮੈਂ ਬਾਰਮ-ਬਾਰ ਰੱਖੂੰ ਹਰ ਥਾਂ ਰੱਖੂੰ ਭਾਈ ਸਾਡੇ ਨਾਲ ਜਿਹੜੇ ਵਿਤਕਰੇ ਨੇ ਨਾ ਉਹਦੇ ਕਰਕੇ ਅਸੀਂ ਸਾਡੀ ਕਿਸਮਤ ਤੇ ਤਾਲੇ ਲਾ ਕੇ ਇਹ ਤਾਲੇ ਖੋਲੋ ਅਨਲੌਕ ਦਿਸ ਪੋਟੈਂਸ਼ੀਅਲ ਜੇ ਕਰਾਚੀ ਬੰਬੇ ਖੁੱਲ੍ਹਾ ਤੇ ਅਟੈਕ ਤੇ ਉਧਰੋਂ ਵੀ ਹੋਏ ਨੇ ਨਾ ਹੂੰ ਹੂੰ ਬੰਬਈ ਤੇ ਭਾਈ ਫਿਰ ਲਾਹੌਰ ਤੇ ਅੰਮ੍ਰਿਤਸਰ 22 ਕਿਲੋਮੀਟਰ ਸਮਾਨ ਕਿਉਂ ਨਾ ਜਾਵੇ 22 1000 ਕਿਲੋਮੀਟਰ 2200 ਕਿਲੋਮੀਟਰ ਮੰਦਰਾ ਪੋਰਟ ਤੇ ਕਿਉਂ ਟਕੇ ਮੰਦਰਾ ਪੋਰਟ ਤੇ ਕੀ ਖਾਸ ਗੱਲ ਆ ਬਈ ਹੈ ਇਹ ਲਾਹੌਰ ਕਿਉਂ ਨਾ ਜਾਵੇ ਸਿੱਧਾ ਸਮਾਨ ਜਿਵੇਂ ਜਾਂਦਾ ਹੁੰਦਾ ਚਲੋ ਜੇ ਸਿਕਿਉਰਿਟੀ ਦੀ ਗੱਲ ਹੈ ਕਾਰਗੋ ਕਰ ਦਿਓ ਅੱਗੇ ਫਲਾਈਟਾਂ ਸ਼ੁਰੂ ਕਰਾਈਆਂ ਕੌਮੀ ਕੌਮਾਂਤਰੀ 에ਅਰਪੋਰਟ ਕੌਮਾਂਤਰੀ 에ਅਰਪੋਰਟ ਹਜ਼ਾਰਾਂ ਏਕੜ ਜ਼ਮੀਨ ਐਕਵਾਇਰ ਕਰ ਲਈ ਕੀ ਦੇ ਫਾਇਦੇ ਲਈ ਸੀ ਕੌਮਾਂਤਰੀ ਹਵਾਈ ਅੱਡੇ ਤੋਂ ਕੌਮਾਂਤਰੀ ਫਲਾਈਟਾਂ ਤੇ ਹਨੀ ਬਿਲਕੁਲ ਹਾਂ ਕੌਮਾਂਤਰੀ ਹਵਾਈ ਅੱਡੇ ਨੂੰ ਬੜਾ ਐਕਵਾਇਰ ਕੀਤਾ ਤੇ ਕੌਣ ਲੈ ਗਏ ਉਹ ਪੈਸੇ ਪੂਹੇ ਹੈ ਲੋਕਾਂ ਨੂੰ ਸਮਝ ਨਹੀਂ ਆਉਂਦੀ ਮੈਂ ਗੱਲ ਵੱਡੀ ਕਰਦਾ ਤਾਂ ਹੀ ਮੈਂ ਕਹਿੰਦਾ ਸਮੁੰਦਰਾਂ ਦੀ ਗੱਲ ਕਰੀਏ ਹੈ ਗੱਲ ਵੱਡੀ ਕਰੀਏ ਛੋਟੀਆਂ ਗੱਲਾਂ ਕਰਕੇ ਕੀ ਲਵਾਂਗੇ ਅੱਪ ਮੈਂ ਇਹ ਕਹਿਣਾ ਚਾਹੁੰਦਾ ਕਿ ਅਸਲੀ ਪੁੰਨ ਉਦੋਂ ਮਿਲਣਾ ਹੈ ਜਦੋਂ ਸੱਥਾਂ 'ਚ ਬੈਠੇ ਉਹ ਲੋਗ ਹੈ ਜਿਹੜੇ ਬਾਬੇ ਨੂੰ ਧਿਆਉਂਦੇ ਆ ਕਿਸੇ ਦੀ ਅੱਖ 'ਚ ਮੋਤੀ ਆ ਉਤਰਿਆ ਕਿਸੇ ਤੋਂ ਤੁਰਿਆ ਨਹੀਂ ਜਾਂਦਾ ਜਦੋਂ ਸਰਕਾਰਾਂ ਉਹਨਾਂ ਨੂੰ ਲਿਆ ਕੇ ਇੱਥੇ ਮੱਥਾ ਟਿਕਾ ਦੇਣੀ ਡਾਲਰ ਫੀਸ ਫੀਓ ਫਰੀ ਹੋ ਜਾਏਗੀ ਮਤਲਬ ਫੀਸ ਤੇ ਭਾਈ ਫੀਸ ਜਿਹੜੇ 50 60 ਹਜ਼ਾਰ ਕਰੋੜ ਖਾਈ ਤੁਰੀ ਜਾਂਦੇ ਆ ਉਹ ਚੋਂ 5 ਕਰੋੜ ਰੁਪਇਆ ਲਾ ਕੇ ਗਰੀਬ ਗੁਰਬੇ ਨੂੰ ਦਰਸ਼ਨ ਕਰਾ ਦੇਣ ਜਿਹੜੀ ਸੱਚੀ ਗੱਲ ਹੈ ਤੇ ਅੱਛੀ ਗੱਲ ਹੈ